ਬੀਬੀ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਹੋਰ ਠੀਕ ਠਾਕ ਹਾਂ।
ਹੋਰ ਸਿਹਤਾਂ? ਅੱਜ ਫਿਰ ਦਿਹਾੜੀ ਚੜ੍ਹ ਗਈ ਧੁੱਪ ਕਿ ਨਹੀਂ ਅੱਜ?
ਚੜ੍ਹੀ ਸੀ ਧੁੱਪ ਤਾਂ।
ਹਾਂ।
ਕਦੀ ਹਟ ਜਾਂਦੀ ਸੀ, ਕਦੀ ਚੜ੍ਹ ਜਾਂਦੀ ਸੀ। ਤੇ ਫਿਰ ਮੈਂ ਨਹਾਉਣਾ ਸੀ ਤਾਂ ਨਹਾਉਣ ਤੋਂ। ਤੁਸੀਂ ਸੁਣਾਓ ਆਪਣਾ।
ਬਸ ਠੀਕ ਆ, ਠੀਕ ਆ, ਤੂੰ ਸੁਣਾ ਕਿੱਦਾਂ? ਅੱਜ ਫਿਰ ਮੇਰੇ ਬਿਨਾਂ ਕਿੱਦਾਂ ਰਹੀ ਦਿਹਾੜੀ?
ਉਹ ਏਦਾਂ ਹੀ ਬਸ, ਕੱਲੀ ਆ ਕੋਠੇ ਤੇ, ਕੋਠੇ ਲਾਗੇ ਆਇਆ ਨੀ ਕੋਈ।
ਨਹੀਂ ਨਾ ਦਿਲ ਲੱਗਿਆ ਸੱਜਣਾ ਬਿਨਾਂ?
ਜੰਤ ਸੀ ਆਈ, ਉਹ ਬਸ ਕਿੰਨਾ ਚਿਰ ਬੈਠੀ ਆਣ ਕੇ ਉੱਧਰ।
ਅੱਛਾ, ਅੱਛਾ, ਆਪਣੇ ਉੱਧਰੋਂ।
ਆਹੋ, ਫਿਰ ਡੈਡੀ ਵੀ ਉੱਤੇ ਸੀਗਾ, ਮੰਮੀ ਵੀ ਆ ਗਈ।
ਹਾਂ।
ਤੇ ਨੀਤ ਵੀ ਉਹਨਾਂ ਨੂੰ ਪਾਣੀ ਧਾਣੀ ਦੇ ਕੇ।
ਕਿੱਧਰ ਗਏ ਆ ਹੁਣ ਬਾਕੀ ਬੰਦੇ, ਕਿੱਥੇ ਗਏ ਆ?
ਘਰੇ ਹੋਣਗੇ, ਕੀ ਪਤਾ, ਮੈਂ ਤਾਂ ਕੋਠੇ ਉਹ ਹੁਣੇ ਗਿਆ ਜੇ ਸਾਬੀ ਨਾਲ।
ਪੰਪਲ ਤਾਂ ਹੈ ਨਹੀਂ ਘਰੇ, ਗਿਆ ਆ ਕਿਤੇ। ਸਾਬੀ ਨਾਲ ਕਹਿੰਦਾ ਮਾਮਿਆਂ ਦੇ ਜਾਣਾ ਖਰੇ, ਹਨਾ?
ਹੈਂ?
ਮਾਮਿਆਂ ਦੇ ਕਹਿੰਦੇ ਅਸੀਂ ਜਾਣਾ ਖਰੇ।
ਕਿਹੜੇ ਮਾਮਿਆਂ ਦੇ?
ਸਾਬੀ ਦੇ ਮਾਮਿਆਂ ਦੇ।
ਪਤਾ ਨਹੀਂ, ਉਹ ਇੱਥੋਂ ਗਏ ਤਾਂ ਦੋਨੇ ਹੀ, ਇਹ ਨਹੀਂ ਮੈਨੂੰ ਪਤਾ ਕਿੱਥੇ ਗਏ।
ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕਿਆ, ਠੀਕ ਠਾਕ ਹੋ?
ਹਾਂ, ਠੀਕ ਠਾਕ ਆ।
ਨਹੀਂ, ਤੁਸੀਂ ਪੁੱਛੋ ਸਾਰਿਆਂ ਨੂੰ ਵੀ ਠੀਕ ਠਾਕ ਹੋ ਮਿੱਤਰੋ?
ਠੀਕ ਠਾਕ ਹੋ?
ਆਹੋ, ਕਿਆ ਆ ਗਏ ਆ।
ਸਾਰੇ ਜਣੇ ਤੁਸੀਂ ਠੀਕ ਠੂਕ ਆ?
ਹਾਂ, ਠੀਕ ਠੂਕ ਆ।
ਠੀਕ ਆ, ਅਸੀਂ ਵੀ ਠੀਕ ਆ, ਤੁਸੀਂ ਵੀ ਠੀਕ ਰਹੋ।
ਹਾਂ, ਹੁਣ ਕਰਦੇ ਆ ਗੱਲਾਂ ਬਾਤਾਂ।
ਆ, ਗੱਲਾਂ ਬਾਤਾਂ।
ਬੀਬੀ ਨੂੰ ਛੇੜਦੇ ਆ ਘੜੀ।
ਹਾਂ।
ਬੀਬੀ।
ਹਾਂਜੀ।
ਮੈਂ ਕਿਹਾ,
ਹਾਂ।
ਮੈਂ ਕਿਹਾ ਜਿੱਦਾਂ ਹੁਣ ਤੂੰ ਅੱਜ ਕੱਲੀ ਸੀਗੀ, ਤੇ ਇਹ ਤੈਨੂੰ ਪੁੱਛਦੇ ਤੇ ਨਹੀਂ ਹੋਣੇ ਮੇਰੇ ਬਿਨਾਂ? ਨਹੀਂ ਨਾ ਪੁੱਛਦੇ?
ਹੋਰ ਕੀ ਪੁੱਛਣਾ ਮੈਂ?
ਹੈਂ, ਏਦਾਂ ਹੀ ਆ ਨਾ?
ਪੁੱਛਣਾ ਕਿਹਨੇ?
ਦੇਖਿਆ, ਮੇਰੇ ਬਿਨਾਂ ਨਹੀਂ ਨਾ ਘਰ 'ਚ ਕਦਰ।
ਨਾ।
ਤਾਂ ਹੀ ਮੈਂ ਤੈਨੂੰ ਆਪਣੇ ਕੋਲ ਰੱਖਦਾ, ਤਾਂ ਹੀ ਨਹੀਂ ਮੈਂ ਜਾਂਦਾ ਕਿਤੇ।
ਠੀਕ ਆ।
ਮੈਨੂੰ ਕਹਿੰਦੇ ਬਾਹਰ ਚੱਲ ਜਾ, ਮੈਂ ਕਿਹਾ ਮੈਂ ਬੀਬੀ ਨੂੰ ਛੱਡ ਕੇ ਕਦੇ ਵੀ ਨਹੀਂ ਜਾਂਦਾ।
ਆਹੋ, ਠੀਕ ਆ, ਚਲੋ ਤੇਰੀ ਮਰਜ਼ੀ ਆ ਤੇਰੀ।
ਨਹੀਂ ਜਾਣਾ, ਨਹੀਂ ਜਾਣਾ, ਮਰਜ਼ੀ ਤੂੰ ਦੱਸ, ਤੂੰ ਕਹਿੰਦੀ ਚੱਲ ਜਾ।
ਮੈਂ ਕਾਹਨੂੰ ਕਹਿਣਾ, ਮੈਨੂੰ ਕੀ, ਮੇਰੀ ਗੱਲੋਂ।
ਅੱਛਾ, ਤੇਰੇ ਵੱਲੋਂ ਚੱਲ ਜਾ ਮਤਲਬ?
ਨਹੀਂ, ਇਹ ਤਾਂ ਨਹੀਂ ਮੈਂ ਕਹਿੰਦੀ, ਮੈਂ ਤਾਂ ਸੌ ਸੌ ਵਾਰ ਪੁੱਛਿਆ, ਪਤਾ ਨਹੀਂ ਅੱਜ ਕਿੱਥੇ ਗਿਆ, ਕਿੱਥੇ ਗਿਆ।
ਮੈਂ ਤੈਨੂੰ ਛੱਡ ਕੇ ਕਦੇ ਵੀ ਨਹੀਂ ਜਾਂਦਾ। ਮੈਂ ਮੇਰੀ ਬੀਬੀ ਮੇਰਾ ਸਾਰਾ ਕੁਛ ਆ।
ਵਧੀਆ ਪੁੱਤ, ਰਾਜੀ ਬਾਜੀ ਰਹਿ, ਮਹਾਰਾਜ ਤੰਦਰੁਸਤੀਆਂ ਰੱਖੇ, ਲੰਮੀਆਂ ਉਮਰਾਂ ਕਰੇ।
ਪਰ ਨਾ ਤੂੰ ਨਾ ਚੁਗਲਖੋਰ ਆ ਯਾਰ, ਹੋਰ ਕੋਈ ਨਹੀਂ।
ਹੈ ਹਰਾਮਜ਼ਾਦਾ ਨਾ ਹੋਏ ਚੁਗਲਖੋਰ। ਉਹੀ ਗੱਲ, ਚੂਲ ਮਾਰਨੋਂ ਨਹੀਂ ਹਟਿਆ ਤੂੰ।
ਪਤਾ ਹੀ ਗੱਲ, ਮੈਨੂੰ ਅੱਜ ਪਤਾ ਲੱਗਾ, ਕਹਿੰਦੇ ਮੇਰੇ ਤੋਂ ਪਿੱਛੇ ਜਿੱਦਾਂ ਅੱਜ ਮੈਂ ਗਿਆ ਸੀਗਾ, ਤੂੰ ਮੇਰੀਆਂ ਚੁਗਲੀਆਂ ਬਹੁਤ ਕੀਤੀਆਂ।
ਕਿਹਦੇ ਨਾਲ ਕਰਨੀਆਂ ਸੀ ਚੁਗਲੀਆਂ ਮੈਂ?
ਤੂੰ ਚੁਗਲੀਆਂ ਖਰੇ ਪੰਪਲ ਨਾਲ ਕੀਤੀਆਂ, ਖਰੇ ਨਵਨੀਤ ਨਾਲ।
ਕੋਈ ਮੇਰੇ ਲਾਗੇ ਨਹੀਂ ਆਇਆ ਇੱਥੇ।
ਕੋਈ ਨਹੀਂ ਆਇਆ?
ਨਹੀਂ।
ਫਿਰ ਮੈਨੂੰ ਕਿਹਨੇ ਫਿਰ ਝੂਠ ਦੱਸਿਆ ਮੈਨੂੰ?
ਝੂਠ ਦੱਸਿਆ, ਤੂੰ ਝੂਠਾ ਬੋਲਦਾ।
ਮੈਂ ਬੀਬੀ ਤੈਨੂੰ ਪਤਾ ਮੈਂ ਝੂਠ ਨਹੀਂ।
ਝੂਠ ਬੋਲਦਾ ਤੂੰ।
ਕਹਿੰਦੇ ਮੰਮੀ ਵੀ ਕਹਿੰਦੀ ਸੀ, ਕਹਿੰਦੀ ਅੱਜ ਤੇਰੀ ਜਿੰਨੀ ਬਦਖੋਈ ਕੀਤੀ ਨਾ ਇੱਕ ਜਨਾਨੀ ਸਾਹਮਣੇ ਇਹਨੇ ਕਿ ਹਰਾਮਜ਼ਾਦਾ।
ਆ ਲਿਆ ਮੰਮੀ ਨੂੰ ਸੱਦ ਕੇ ਇੱਥੇ।
ਮੰਮੀ ਨੂੰ ਫੇਰ ਮੰਮੀ ਨਾਲ ਤੂੰ ਲੜਨਾ ਫਾਇਦਾ ਕੀ ਹੈ? ਮੰਮੀ ਮੇਰੀ ਸ਼ਰੀਫ ਜਿਹੀ ਹੈਗੀ ਆ।
ਬਹੁਤ ਗਰੀਬ ਹੈ ਮੰਮੀ ਤੇਰੀ, ਹੋਰ ਇੱਕ ਤਾਂ ਏਦਾਂ ਤੇ ਗਰੀਬ ਹੋਵੇ ਤਾਂ ਫੇਰ ਤਾਂ।
ਸ਼ਰੀਫ।
ਸ਼ਰੀਫ ਬਹੁਤ।
ਬਹੁਤ ਤੇਰੇ ਨਾਲੋਂ ਸ਼ਰੀਫ ਆ ਬੀਬੀ ਮੰਮੀ, ਜੋ ਮਰਜ਼ੀ ਕਹਿ ਲਾ, ਤੂੰ ਹੈਗੀ ਲੜਾਕੀ।
ਠੀਕ ਆ, ਮੈਂ ਲੜਾਕੀ ਆ।
ਹਾਂ।
ਚੱਲ ਠੀਕ ਆ।
ਤੇ ਤੂੰ ਫਿਰ ਲੜਾਕੀ ਆ, ਲੜਨ ਨੂੰ ਤਿਆਰ ਰਹਿੰਦੀ ਆ।
ਹੋਏ ਤਾਂ ਪੁੱਠੀਆਂ ਗੱਲਾਂ ਕਰਦਾ ਇਹ।
ਤੇ ਤੂੰ ਹਰ ਵੇਲੇ ਲੜਨ ਨੂੰ
ਨਹੀਂ ਕੀ, ਮੇਰੇ ਕੋਲ ਤਾਂ ਕੋਈ ਆਇਆ ਨਹੀਂ ਤੇ ਮੈਂ ਕਿਹਨੇ ਚੁਗਲੀਆਂ ਕਰਨੀਆਂ ਸੀ?
ਆਪੇ ਤੇ ਕਹਿੰਦੀ ਆ ਉਹ ਆਈ ਸੀ ਜੰਤ।
ਉਹ ਚੁਗਲੀਆਂ ਕਰਦਾ ਸੀ।
ਤੇ ਤੂੰ ਲੱਗ ਹੀ ਪੈਂਦੀ ਆ।
ਕਹਿੰਦੀ, ਮੈਂ ਕਿਹਾ ਭੈਣ ਹੋਣੀ ਆਈਆਂ ਤਾਂ ਮੈਂ ਮਿਲ ਆਉਂਦੀ ਸੀਸੋ ਵੱਲੋਂ।
ਅੱਛਾ।
ਮੈਂ ਕਿਹਾ ਉਹ ਤਾਂ ਚਲ ਗਈਆਂ ਕੱਲ੍ਹ ਦੀਆਂ। ਕਹਿੰਦੀ ਨਾਲੇ ਮੈਂ ਕਿਹਾ ਚਾਚੀ ਨੂੰ ਮਿਲ ਕਹਿੰਦੀ ਇੱਥੇ ਲਾਗੇ ਕਿਤੇ ਆਈ ਸੀ ਕਿਸੇ ਦੇ ਘਰ।
ਤੇ ਤੂੰ ਲੱਗ ਪਈ ਹੋਣੀ ਤੇ ਤੂੰ ਲੱਗ ਪਈ ਹੋਣੀ ਸੁਣਾਉਣ ਮੇਰੀਆਂ।
ਆਹੋ, ਕਰ ਲਾ ਫਿਰ ਤੇਰੀਆਂ।
ਬੀਬੀ, ਪਤਾ ਗੱਲ, ਮੈਂ ਹੈਗਾ ਹਲੇ ਪਿੰਡ 'ਚ ਮੋਹਤਬਾਰ ਬੰਦਾ।
ਫਿਰ ਕੀ ਕਰਾਂ ਮੈਂ? ਮੋਹਤਬਾਰ ਨਹੀਂ ਸਾਹ ਲੈਂਦਾ ਕਿਤੇ ਇਹ।
ਮੈਨੂੰ ਪਿੰਡ 'ਚ ਲੋਕੀ ਦਿੰਦੇ ਇੱਜ਼ਤ।
ਬੱਲੇ, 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 ਓ ਜਾ, ਓਏ ਜਾ। ਇੱਜ਼ਤ ਲੱਭਣ ਡਿਆ ਇੱਥੇ।
ਤੂੰ ਨਹੀਂ ਬੀਬੀ, ਜਦੋਂ ਮੈਂ ਏਦਾਂ ਗਲੀ ਚੋਂ ਬਾਹਰ ਨਿਕਲਾਂ ਨਾ, ਗੇਟ ਚੋਂ, ਤੇ ਅੱਧੇ ਤੇ ਜਿਹੜੇ ਨਿਆਣੇ ਉਹ ਮੈਨੂੰ ਮੱਥਾ ਟੇਕਦੇ ਆ।
ਤੈਨੂੰ ਕੌਣ ਜਾਣਦਾ, ਤੂੰ ਕੌਣ ਹੈਗਾ? ਵਾਹਿਗੁਰੂ, ਵਾਹਿਗੁਰੂ।
ਤੇ ਜਿਹੜੇ ਕੋਈ ਸਿਆਣੇ ਪਿਆਣੇ ਏਦਾਂ ਫਤਿਹ ਬੁਲਾਉਂਦੇ ਆ।
ਦੇਖਾਂ ਸੱਚ ਬੋਲਦਾ।
ਕਹਿੰਦੇ ਮੈਨੂੰ ਤੇ ਮੇਰੇ ਹਿਸਾਬ ਨਾਲ ਅਗਲੀ ਵਾਰੀ ਮੈਨੂੰ ਲੱਗਦਾ ਵੀ ਮੈਨੂੰ ਸਰਪੰਚੀ ਤੇ ਉਮੀਦਵਾਰ ਖੜਾਉਣਗੇ।
ਵਾਏ ਓ ਬੱਲੇ ਓ ਸਰਪੰਚਾ, ਬੱਲੇ ਓ ਸਰਪੰਚਾ, ਉਹ ਸਰਪੰਚ ਬਣ ਗਿਆ।
ਬੀਬੀ।
ਫੇਰ ਤਾਂ, ਫੇਰ ਨਹੀਂ ਦੁਨੀਆ ਰਹੂਗੀ ਇੱਥੇ ਜੇ ਸਰਪੰਚ ਬਣ ਗਿਆ ਤਾਂ।
ਤੇ ਬੀਬੀ, ਮੇਰੀ ਗੱਲ ਸੁਣ, ਮੇਰੇ 'ਚ ਕੀ ਕਾਬਲੀਅਤ ਨਹੀਂ ਹੈਗੀ ਬਣਨ ਦੀ? ਮੇਰੇ 'ਚ ਸਾਰੀਆਂ ਕਾਬਲੀਅਤਾਂ ਆ। ਮੈਂ ਸੋਹਣਾ ਸੁਨੱਖਾ।
ਕਿਹੜੀ ਹਰਾਮਜ਼ਾਦਾ ਤੇਰੇ ਵਿੱਚ, ਦੱਸ ਮੈਨੂੰ।
ਸੋਹਣਾ ਸੁਨੱਖਾ ਆ,
ਤਾਂ ਸੋਹਣੇ ਨੂੰ ਚੱਟਣਾ?
ਗੱਲਕਾਰ ਆ।
ਨਹੀਂ, ਕਰਤੂਤ ਨਾ ਵਿੱਚ ਹੋਏ ਤਾਂ ਸ਼ਾਇਦ ਸੋਹਣੇ ਨੂੰ ਕੀ ਕਰਨਾ?
ਕਿਹੜੀ ਕਰਤੂਤ? ਤੈਨੂੰ ਨਹੀਂ ਮੇਰੇ 'ਚ ਲੱਭਦੀ ਕਰਤੂਤ। ਸਾਰਾ ਪਿੰਡ ਕਹਿੰਦਾ ਵੀ ਇਹ ਮੁੰਡਾ ਇਲਾਕੇ 'ਚ ਮੰਨਿਆ ਪਰਮੰਨਿਆ ਆ।
ਬੜਾ ਚੰਗਾ। ਬੱਲੇ ਬੱਲੇ ਮੁੰਡਿਆ।
ਹਾਂ, ਤੇ ਠੀਕ ਆ।
ਠੀਕ ਹੈ ਜੀ।
ਹਾਂ।
ਠੀਕ ਹੈ, ਚਲੋ ਅਸੀਂ ਵੀ ਮੰਨ ਲਾਂਗੇ।
ਮੰਨਣਾ ਪੈਣਾ ਬੀਬੀ, ਮੈਨੂੰ ਮਨਾਉਣਾ ਆਉਂਦਾ ਨਹੀਂ ਤੇ।
ਹਾਂ, ਮਨਾਉਣਾ ਉਹਨਾਂ ਜ਼ੋਰ ਨਾਲ ਮਨਾਉਣਾ।
ਜ਼ੋਰ ਨਾਲ ਮਨਾਵਾਂਗਾ।
ਬੱਲੇ ਓਏ, ਬੱਲੇ ਓਏ।
ਤੂੰ ਘਰ ਵਿੱਚ ਤੂੰ ਘਰ ਵਿੱਚ ਰਹਿਣ ਨਹੀਂ ਤੇ ਮੇਰੀ ਮਰਜ਼ੀ ਨਾਲ ਰਹਿਣ ਨਹੀਂ ਆ।
ਜ਼ੋਰ ਨਾਲ ਮੈਨੂੰ ਮਨਾ ਸਕਦਾ
ਜੇ ਮੈਂ ਹੁਣ ਚਾਹਵਾਂ ਨਾ, ਮੈਂ ਹੁਣ ਕਹਿ ਦੇਵਾਂ ਕਿ ਚਲੋ ਇਹਨੂੰ ਛੱਡ ਕੇ ਆਓ ਅਨਾਥ ਆਸ਼ਰਮ, ਬਿਰਧ ਆਸ਼ਰਮ।
ਬੱਲੇ, ਕਹਿ।
ਹੁਣੇ ਹੀ।
ਕਹਿ ਕੇ ਦੇਖ।
ਕਿਹਾ ਮੈਂ
ਨਾ, ਮੈਂ ਸਾਰੇ ਬਾਹਰ ਕੱਢ ਕੇ ਮਾਰੇ ਤਾਂ ਮੈਨੂੰ ਕੀ ਕਹਿਣਾ?
ਮੈਂ ਆਪੇ ਨਹੀਂ ਬੀਬੀ ਕਹਿਣਾ, ਮੈਂ ਕਿਹਾ ਚੱਲ ਤੇਰਾ ਘਰ ਵਿੱਚ ਟੌਰ ਟੱਪਾ ਬਣਿਆ ਰਵੇ, ਨਹੀਂ ਤੇ ਤੇਰੀ ਕੀ ਜ਼ਰੂਰਤ ਆ?
ਓ ਜਾ ਓਏ ਗਾਂਹ, ਇਹੋ ਜਿਹਾ ਵੱਡਿਆ ਤੂੰ, ਵੱਡਿਆ ਸਰਪੰਚਾ, ਸਰਪੰਚ ਬਣ ਗਿਆ ਇਹ।
ਐਡਾ ਵੱਡਾ ਪਿੰਡ ਆ ਤੇ ਮੈਨੂੰ ਇੰਨੀ ਇੱਜ਼ਤ ਦਿੰਦਾ ਨਾ। ਕੱਲ੍ਹ ਮੈਨੂੰ ਇੱਕ ਪਤਾ ਨਹੀਂ ਬੀਬੀ, ਮੈਂ ਇੱਕ ਇਲਾਕੇ ਦਾ ਉਹ ਬੰਦਾ ਆ ਜਿਹਨੂੰ ਫਤਿਹ ਬੁਲਾਉਂਦੇ ਸਾਰੇ ਖੁਸ਼ ਹੋ ਕੇ।
ਤੈਨੂੰ ਜਾਣਦਾ ਕੌਣ ਆ? ਵਾਹਿਗੁਰੂ।
ਠੀਕ ਆ।
ਵਾਹਿਗੁਰੂ।
ਆਹੋ।
ਤੈਨੂੰ ਬੁਲਾਉਂਦਾ ਕੌਣ?
ਤੈਨੂੰ ਮੈਂ ਵੀਡੀਓ 'ਚ ਚਲਾ ਤਾ, ਮੇਰੇ ਕਰਕੇ ਤੂੰ ਚੱਲ ਪਈ ਆ, ਮੇਰੇ ਕਰਕੇ।
ਤੂੰ ਮੇਰੇ ਕਰਕੇ ਚੱਲਿਆ ਓਏ, ਵੱਡਿਆ ਸਰਪੰਚਾ, ਸਰਪੰਚ।
ਤੂੰ ਮੇਰੇ ਕਰਕੇ ਚੱਲੀ, ਤੈਨੂੰ ਕਿਹਨੇ ਦੇਖਣਾ ਸੀ?
ਮੇਰੇ ਕਰਕੇ ਚੱਲਿਆ, ਮੇਰੇ ਕਰਕੇ। ਤੈਨੂੰ ਪੁੱਛਦਾ ਕੌਣ ਹੈ, ਤੂੰ ਹੈ ਕੌਣ ਹੈ?
کون آ؟
ਜਾਣਦਾ ਕੌਣ ਹੈ?
ਅਮਰਤ ਧਾਮੀ ਜੱਟ ਆ ਮੇਰਾ ਨਾਂ।
ਧਾਮੀ
ਤੇਰਾ ਕਲਾਸ਼ ਕੌਰ, ਕਲਾਸ਼ ਕੌਰ ਝੂਠੀ।
ਬੱਲੇ, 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 ਬੱਲੇ।
ਬੀਬੀ, ਓਦਾਂ ਤੂੰ ਸੱਚੀ ਜੱਟਾਂ?
ਉਹ ਮੇਰੇ ਜਿੰਨਾ ਸੱਚਾ ਬੰਦਾ ਕੋਈ ਨਹੀਂ ਗਾ। ਇਹ ਤੈਨੂੰ ਭੁਲੇਖਾ ਆ।
ਤੇ ਮੰਮੀ ਮੇਰੀ ਤੈਨੂੰ ਝੂਠੀ ਕਹਿੰਦੀ ਆ।
ਮੰਮੀ ਕਹਿੰਦੀ ਰਹੇ, ਕਹਿੰਦੀ ਆ ਤਾਂ ਕਹਿੰਦੀ ਰਹੇ ਮੰਮੀ, ਉਹਦੀ ਮਰਜ਼ੀ, ਕੋਈ ਗੱਲ ਨਹੀਂ।
ਨਹੀਂ, ਜਾਂ ਤੇ ਫਿਰ ਮੰਮੀ ਕਵੇ ਕਿ ਸੱਚੀ ਆ, ਉਹ ਕਹਿੰਦੀ ਸਾਰੀ ਉਮਰ ਇਹਨੇ ਝੂਠ ਹੀ ਬੋਲ ਛੱਡਿਆ ਮੇਰੇ ਨਾਲ।
ਮੈਂ ਨਹੀਂ ਝੂਠ ਬੋਲਿਆ, ਮੰਮੀ ਨੂੰ ਲਿਆ ਇੱਥੇ ਮੇਰੇ ਮੂੰਹ ਤੇ।
ਉਹ ਮੂੰਹ ਤੇ ਨਹੀਂ ਨਾ ਕਹਿੰਦੇ ਆ ਕੋਈ, ਮੂੰਹ ਤੇ ਥੋੜ੍ਹੀ ਕੋਈ ਕਹਿੰਦਾ, ਪਿੱਠ ਪਿੱਛੇ ਕਹਿਣਾ ਜਿਹਨੇ ਕਹਿਣਾ।
ਪਿੱਠ ਪਿੱਛੇ ਥਾਣੇਦਾਰ ਨੂੰ ਵੀ ਗਾਲਾਂ ਕੱਢ ਲਈ ਦੀਆਂ, ਪਿੱਠ ਦੀ ਗੱਲ ਆ, ਮੂੰਹ ਤੇ ਕੋਈ ਕਰੇ।
ਹੋਰ ਕੋਈ ਨਵੀਂ ਤਾਜ਼ੀ?
ਬਸ ਹੋ ਗਈਆਂ ਨਵੀਆਂ ਤਾਜ਼ੀਆਂ, ਇੰਨੀਆਂ ਬੜੀਆਂ।
ਇੰਨੀਆਂ ਕਿਉਂ ਆ?
ਬਸ, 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 ਠੀਕ ਹੈ।
ਬੀਬੀ।
ਚੁਗਲਖੋਰ ਆ ਮੈਂ।
ਹੈ ਬੀਬੀ, ਓਦਾਂ ਜਦੋਂ ਆਪਣੀ ਭੂਆ ਜਿੱਦਾਂ ਕੁੜੀਆਂ ਆਉਂਦੀਆਂ ਤੇਰੀਆਂ, ਬੜਾ ਖੁਸ਼ ਹੁੰਨੀ ਤੂੰ ਨਾ, ਚਾਅ ਚੜ੍ਹਦਾ ਨਾ ਤੈਨੂੰ?
ਏਦਾਂ ਹੀ ਹੁੰਦੀ ਆ।
ਏਦਾਂ ਹੋਣੀ ਨਹੀਂ ਚਾਹੀਦੀ ਓਦਾਂ। ਹੁਣ
ਤੈਨੂੰ ਕਿੱਦਾਂ ਪਤਾ ਚਾਅ ਚੜ੍ਹਦਾ ਮੈਨੂੰ?
ਤੇਰਾ ਚਿਹਰਾ ਦੱਸਦਾ ਆ।
ਮੈਂ ਕੀ ਕਰਦੀ, ਮੈਂ ਉਹਨਾਂ ਨੂੰ ਵੱਖਰਾ ਕੀ ਦਿੰਨੀ ਆ?
ਬੀਬੀ, ਮੰਨ ਲਾ ਜੇ ਮੈਂ ਘਰੋਂ
ਤੁਹਾਡੇ ਦਿਲ 'ਚ ਹੋਏਗੀ, ਮੇਰੇ ਦਿਲ 'ਚ ਹੈ।
ਮੰਨ ਲਾ ਮੈਂ ਜੇ ਤੈਨੂੰ ਘਰੋਂ
ਮੇਰੇ ਦਿਲ 'ਚ ਇਹੋ ਜਿਹੀ ਕੋਈ ਨਹੀਂ, ਮੈਨੂੰ ਸਾਰੇ ਇੱਕੋ ਹੀ ਆ।
ਮੰਨ ਲਾ ਜੇ ਮੈਂ ਤੈਨੂੰ ਘਰੋਂ ਕੱਢ ਦੇਵਾਂ, ਮੰਨ ਲਾ, ਫਿਰ ਕਿੱਥੇ ਜਾਏਂਗੀ ਤੂੰ?
ਉਹ ਤੂੰ ਜੰਮਿਆ ਵਾ ਕੱਢਣ ਵਾਲਾ?
ਓ ਬੀਬੀ, ਮੇਰਾ ਇੱਕ ਦਰਿਆ ਦਿਲ ਆ, ਮੈਂ ਕਹਿੰਦਾ ਚੱਲ ਆਹ ਉਮਰੇ ਕਿਉਂ ਕੱਢਣਾ ਐ?
ਮੇਰੇ ਦਿਲ ਜਿੰਨਾ ਕਿਸੇ ਦਾ ਦਿਲ ਨਹੀਂ, ਤੂੰ ਮੇਰੇ ਬਗੈਰ ਮੇਰੇ ਬਗੈਰ ਹੈ ਕੀ ਆ?
200 ਰੁਪਿਆ ਕਦੀ ਦਿੱਤਾ ਨਹੀਂ?
ਹੈਂ? ਤੈਨੂੰ ਪੁੱਛਦਾ ਕੌਣ ਐ ਤੈਨੂੰ?
ਤੈਨੂੰ 200 ਰੁਪਿਆ ਕਦੀ ਦੇ ਕੇ ਨਹੀਂ ਰਾਜੀ, ਤੇ ਤੂੰ ਕਹਿੰਦੀ ਮੇਰੇ ਵਰਗਾ ਦਿਲ ਨਹੀਂ। ਕਦੇ 200 ਰੁਪਿਆ ਦਿੱਤਾ ਪੋਤੇ ਨੂੰ?
ਰੁਪਈਆਂ ਤੇ ਨਾ, ਰੁਪਈਆਂ ਨਾ ਮਗਰੋਂ ਕੁੜੀ, ਰੁਪਈਆਂ ਤੇ ਆ ਗਈ ਗੱਲ।
ਆ ਦਿੱਤਾ ਕਦੀ ਰੁਪਈਆ?
ਨਾ, ਕਦੀ ਨਹੀਂ ਦਿੱਤਾ।
ਕਦੀ 500 ਰੁਪਿਆ ਦਵੇਂ ਕਿ ਆ ਲੈ ਪੁੱਤ, ਆ ਲੈ ਕੋਈ ਤਮਾਕੂ ਤਮੂਕੂ ਦੀ ਪੁੜੀ ਲੈ ਕੇ ਆ।
ਅਰੇ ਉਹ ਤੇਰਾ ਸੁਆਹ ਫੱਕ ਲੈ।
ਕੋਈ ਆ ਲੈ ਕੋਈ 2000 ਦਵੇਂ, ਆ ਲੈ ਤੋਲਾ ਅਫੀਮ ਦਾ ਲੈ ਕੇ ਆ, ਤੇ ਨਜ਼ਾਰਾ ਆ ਜੇ।
ਬੱਲੇ, ਮੈਂ ਤਾਂ ਇਹੋ ਜਿਹੇ ਦੇ ਛਿੱਤਰ ਮਾਰਦੀ ਵੀ, ਇਹੋ ਜਿਹੇ ਬੰਦੇ ਦੇ।
ਅਫੀਮ ਨੂੰ ਨਾ ਮਾੜਾ ਕਿਹਾ ਕਰ, ਕਹਿੰਦਾ ਅਫੀਮ ਇੱਕ ਦਵਾ ਆ।
ਇਹਨੇ ਤਾਂ ਮੈਨੂੰ ਉਜਾੜਿਆ।
ਮੇਰੀ ਸਿਹਤ ਦੇਖ ਲੈ, ਮੇਰੀ ਸਿਹਤ ਦਾ ਰਾਜ਼ ਇਹੀ ਆ ਕਿ ਮੈਂ
ਕੋਈ ਨਹੀਂ, ਇਹ ਸਿਹਤ ਥੋੜ੍ਹਾ ਚਿਰ ਹੀ ਹੁੰਦੀ ਏਦਾਂ।
ਤੇ ਐਵੇਂ ਥੋੜ੍ਹਾ ਚਿਰ ਹੁੰਦੀ।
ਮੈਂ ਕਿਹਾ ਤੂੰ ਦੇਖ ਤਾਂ ਲਈਂ।
ਲੈ ਦੱਸ।
ਜਿਹੜੇ ਹੱਡਾਂ 'ਚ ਰਚਿਆ ਨਾ, ਪਤਾ ਫੇਰ ਲੱਗਣਾ ਪੁੱਤ। ਇਹ ਮੇਰੇ ਨਾਲ ਹੋਈਆਂ ਬੀਤੀਆਂ ਮੇਰੇ ਨਾਲ।
ਓਏ ਪਾਪਾ, ਪਾਪਾ ਤੇਰੇ ਗਮ ਤੋਂ ਚਲ ਗਿਆ, ਤੂੰ ਦੁਖੀ ਦਖੀ ਕਰਦੀ ਹੋਣੀ ਆ, ਹੋਰ ਅਫੀਮ ਨਾਲ ਕੀ ਹੋਣਾ ਈ ਉਹਨੂੰ?
ਮੈਂ ਦੁਖੀ ਕਿੱਥੇ ਕਰਦੀ, ਮੈਂ ਹੁਣ ਤਾਂ ਗੱਲ ਨਹੀਂ ਜਨਾਨੀਆਂ ਕਰ ਨਹੀਂ ਦਿੰਦੀਆਂ।
ਤੂੰ ਲੜਾਕੀ ਬਥੇਰੀ ਆ। ਉਹ ਵਿਚਾਰਾ ਬੋਲਦਾ ਨਹੀਂ ਹੋਣਾ ਤੇਰੇ ਮੂਹਰੇ।
ਨਾ, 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 ਅਸੀਂ ਕਦੀ ਉਹਦੇ ਅਗਾੜੀ ਨਹੀਂ ਬੋਲੇ, ਅਸੀਂ ਜੀ ਤੋਂ ਬਗੈਰ ਕਦੀ ਬੁਲਾਇਆ ਨਹੀਂ ਕਿਸੇ ਨੂੰ।
ਕੀ ਕਹਿੰਦੀ ਹੁੰਦੀ ਸੀ ਬੀਬੀ ਪਾਪੇ ਨੂੰ?
ਏਦਾਂ ਹੀ।
ਨਹੀਂ, ਕੀ ਮਹਿੰਗਾ ਸਿੰਘ ਜੀ, ਏਦਾਂ?
ਨਾ ਜੀ, ਨਾਂ ਨਹੀਂ ਕਦੇ ਲਿਆ, ਨਿਆਣਿਆਂ ਦਾ ਨਾਂ ਲੈਣਾ ਫਿਰ ਉਹਦਾ ਪਾਪਾ।
ਅੱਛਾ, ਦੀਪੇ ਦੇ ਪਾਪੇ, ਦੀਪੇ ਦੇ ਪਾਪੇ, ਸੁਣੋ ਹਾਂ ਗੱਲ। ਬੀਬੀ, ਆ ਗਈ ਤੇਰੀ ਦੁਸ਼ਮਣ, ਆ ਗਈ ਤੇਰੀ ਦੁਸ਼ਮਣ ਬੀਬੀ।
ਆ ਜਾ, ਆ ਜਾ, ਕਹਿੰਦਾ ਤੇਰੀ ਮੰਮੀ ਕਹਿੰਦੀ ਚੁਗਲੀਆਂ ਬੜੀਆਂ ਕਰਦੀ। ਹੈਂ?
ਅੱਜ ਠੀਕ ਨਹੀਂ ਹੈਗੀ ਮੰਮੀ, ਹੈਂ ਬੀਬੀ?
ਕੀ ਗੱਲ ਹੈ?
ਕਹਿੰਦੀ ਮੈਂ ਲਿਆ ਦਾਂ ਡਾਕਟਰ ਲਿਆਵਾਂ?
ਪਤਾ ਨਹੀਂ ਸੱਸ ਨੂੰ।
ਦੇਖ ਲਓ ਜਨ।
ਬੀਬੀ।
ਭਰਾਵਾ, ਕੀ ਐਤਵਾਰ ਆ ਤੈਨੂੰ?
ਕਦੀ ਤੈਨੂੰ ਸੂਟ ਲੈ ਕੇ, ਕਦੇ ਤੈਨੂੰ ਸੂਟ ਲੈ ਕੇ ਦੇਈ ਦੇ, ਕਦੀ ਕੁਛ, ਖੁਸ਼ ਤੂੰ ਤਾਂ ਵੀ ਨਹੀਂ।
ਘਰੋਂ ਕੱਢ ਦੇਣਾ। ਤਾਂ ਲੈਣੇ ਹੈ ਨੀ ਗੇ।
ਓ ਬੀਬੀ, ਮੇਰੀ ਗੱਲ ਸੁਣ, ਕਦਰ ਕਰੀਦੀ ਆ, ਮੇਰੀ ਕਦਰ ਵੀ ਕਰਿਆ ਕਰ ਨਾ। 1000 2000 ਦਾ ਸੂਟ ਲੈ ਕੇ ਦਿੰਨਾ ਤੈਨੂੰ ਹਫ਼ਤੇ ਦੋ ਹਫ਼ਤੇ ਬਾਅਦ।
ਮੈਂ ਕਹਿੰਦੀ ਕਿ 10,000 ਦਾ ਤੈਨੂੰ ਦਿੰਦਾ ਲੈ ਕੇ।
ਹੁਣ ਵਿਆਹ ਤੇ ਫੁਲਕਾਰੀ ਲੈ ਕੇ ਦਿੱਤੀ ਸੀ ਤੈਨੂੰ ਮੈਂ।
ਬੱਲੇ ਬੱਲੇ।
ਹੈਂ?
ਤੇਰੀ ਜੇਬ 'ਚ ਕੀ ਆ? ਪੰਜ ਪੈਸੇ ਨੀ ਤੇਰੀ ਜੇਬ 'ਚ, ਤਾਂ ਦੋ ਹਜ਼ਾਰਾਂ ਦੀਆਂ ਗੱਲਾਂ ਕਰਦਾ।
ਤੈਨੂੰ ਕਿੱਦਾਂ ਪਤਾ ਕਿ ਮੇਰੀ ਜੇਬ 'ਚ ਪੰਜ ਪੈਸੇ ਨੇ?
ਮੈਨੂੰ ਪਤਾ ਸਾਰਾ।
ਮੈਂ ਤਾਂ ਲੱਖਾਂ ਕਰੋੜਾਂ ਦਾ ਮਾਲਕ ਆਂ।
ਲੱਖਾਂ ਕਰੋੜਾਂ ਦਾ ਮਾਲਕ ਐ ਇਹ। ਦੱਸ ਖਾਂ ਤੇਰੇ ਕਿਹੜੇ ਲੱਖ ਦੋ।
ਕਦੀ ਲਸਣ ਛਿੱਲ ਲਿਆ, ਕਦੀ ਕੁਛ, ਬਸ ਆਹੀ ਡਿਊਟੀ ਆ, ਤੈਨੂੰ ਘਰ 'ਚ ਨੌਕਰ ਸਮਝਦੇ ਆ।
ਕੋਈ ਗੱਲ ਨਹੀਂ।
ਇੱਧਰ ਮੂੰਹ ਕਰਕੇ ਗੱਲ ਕਰ ਮੇਰੇ ਨਾਲ, ਠੀਕ ਆ? ਨੀਵੀਂ ਨਹੀਂ ਪਾਉਣੀ ਮੇਰੇ ਸਾਹਮਣੇ, ਨੀਵੀਂ ਪਾ ਕੇ ਗੱਲ ਕੀਤੀ ਨਾ।
ਹਾਂ।
ਮੈਂ ਕਿਹਾ
ਗੱਲ ਕਰ ਹਾਂ। ਬੀਬੀ ਬੀਬੀ ਲਾਇਆ ਇਹਨੇ। ਹੈਂ, ਬੰਦਿਆਂ ਦੀ ਤਰ੍ਹਾਂ ਬੋਲ ਹਾਂ।
ਬੰਦਿਆਂ ਦੀ ਤਰ੍ਹਾਂ ਹੀ ਬੋਲਣ ਡਿਆ। ਉਹ ਕਿੱਥੇ ਗਏ ਆ?
ਕੌਣ ਕਿੱਥੇ ਗਏ ਆ?
ਪੰਪਲ ਹੁਣੀ।
ਮੈਨੂੰ ਕੀ, ਮੈਂ ਤੇ ਨਾਂ ਲਿਖਿਆ ਕਿਸੇ ਦਾ, ਮੈਂ ਲਾਡੂ ਸੇਕੇ ਮੈਂ।
ਤੇ ਤੈਨੂੰ ਪੁੱਛ ਕੇ ਹੀ ਜਾਂਦੇ ਸਾਰੇ।
ਹੋਰ ਮੈਨੂੰ ਪੁੱਛ ਕੇ, ਮੈਨੂੰ ਜਿੰਨਾ ਕੁ ਤੂੰ ਪੁੱਛਦਾ।
ਤੈਨੂੰ ਮੈਂ ਸਵੇਰੇ ਤੈਨੂੰ ਸਵੇਰੇ ਮੈਂ ਦੱਸ ਕੇ ਨਹੀਂ ਗਿਆ?
ਤੂੰ ਦੱਸ ਕੇ ਗਿਆ? ਝੂਠ ਨਾ ਬੋਲੀਂ।
ਮੈਂ ਕਿਹਾ ਮੈਂ ਜਲੰਧਰ
ਹੁਣੇ ਤੇਰਾ ਪਤਾ ਲੱਗ ਗਿਆ ਸੱਚੇ ਦਾ।
ਮੈਂ ਕਿਹਾ ਮੈਂ ਜਲੰਧਰ ਚੱਲਾਂ, ਤੈਨੂੰ ਦੱਸ ਕੇ ਨਹੀਂ ਗਿਆ?
ਝੂਠ ਨਾ ਬੋਲੀਂ ਮੈਂ ਕਿਹਾ।
ਬੀਬੀ, ਓਹਲੇ ਜਿਲੇ ਮੈਂ ਮੱਥਾ ਟੇਕ ਕੇ ਗਿਆ ਤੈਨੂੰ।
ਮੈਨੂੰ ਨਹੀਂ ਦੱਸਿਆ, ਮੈਂ ਤਾਂ ਸਮਾਂ ਦੇਖ
ਤੇ ਜਿਲੇ ਮੈਂ ਤੇਰੀ ਪਾਰੀ ਗੱਲ ਤੇ ਕਰਕੇ ਗਿਆ, ਬਾਏ ਬਾਏ ਕਰ।
ਪਹਿਲਾਂ ਦੀ ਗੱਲ ਓਦਾਂ ਹੈ।
ਹਾਂ, ਓਦਾਂ ਹੀ ਝੂਠ ਬੋਲੀ ਜਾਨੀ ਆ।
ਐਵੇਂ ਹੀ।
ਹੈਂ? ਮੈਂ ਕਿਹਾ ਮੈਂ ਜਲੰਧਰ ਚੱਲਾਂ ਬੀਬੀ, ਆ ਗਿਆ, ਤੇ ਤੂੰ ਅੱਗੇ ਕਿਹਾ ਹਰਾਮਜ਼ਾਦਿਆ ਜਾ ਦਫਾ ਹੋ।
ਮੈਂ ਤਾਂ ਖਰੇ ਕਿੰਨਿਆਂ ਕੁ ਵਾਰੀ ਪੁੱਛਿਆ ਵੀ ਕਿੱਥੇ ਗਿਆ, ਕਿੱਥੇ ਗਿਆ।
ਮਿਸ ਕਰਦੀ ਸੀ ਮੈਨੂੰ?
ਵਾਹ, ਮਿਸਾਂ ਕਰਨ ਵਾਲੀਆਂ ਮੈਨੂੰ। ਮੇਰੀਆਂ ਆਪਣੀਆਂ ਮਿਸਾਂ ਨਿਕਲੀਆਂ। ਹਾਂ।
ਕੀ ਹੋਇਆ?
ਹੋਰ ਕੀ ਆ?
ਕੀ ਹੋਇਆ? ਕੀ ਮਿਸਾਂ ਨਿਕਲੀਆਂ ਤੇ? ਨਹੀਂ, ਤੇ ਮਿਸਾਂ ਕਿੱਦਾਂ ਨਿਕਲੀਆਂ?
ਹੋਰ ਕੀ ਆ?
ਮਿਸਾਂ ਕਿੱਦਾਂ ਨਿਕਲੀਆਂ, ਦੱਸ?
ਆਪ ਹੀ।
ਮਿਸਾਂ ਨਿਕਲਦੀਆਂ ਆ?
ਹੋਰ।
ਮਿਸਾਂ ਤੇ ਕਰਦੇ ਆ। ਹੈਂ ਬੀਬੀ?
ਠੀਕ ਆ।
ਮੇਰੀ ਗੱਲ ਸੁਣ।
ਦੱਸ।
ਮੈਂ ਕਿਹਾ ਮੇਰਾ ਇਰਾਦਾ ਕਿ ਘਰ ਵਾਲੀ ਫੈਂਟਾਂ।
ਓ ਬੱਲੇ ਬੱਲੇ, ਓ ਤੂੰ ਤਾਂ ਐਂ ਭੱਜਾ ਫਿਰਦਾ ਓਲੇ ਜਿੱਦਾਂ ਕਿਤੇ ਪੂਛ ਫੜੀ ਹੁੰਦੀ ਮਗਰ। ਹੈਂ?
ਬੀਬੀ, ਤੈਨੂੰ ਜੁਰਤ ਬੀਬੀ, ਤੈਨੂੰ ਪਤਾ ਮੈਂ ਕਦੀ ਮੈਂ ਨਹੀਂ ਡਰਦਾ ਉਹਤੋਂ।
ਜੁਰਤ ਹੈਗੀ ਨਹੀਂ? ਜੁਰਤ ਹੈ ਨਹੀਂ। ਉਹ ਤੈਨੂੰ ਫੰਡ ਸਕਦੀ ਆ।
ਉਹ ਫੰਡ ਸਕਦੀ ਮੈਨੂੰ?
ਹਾਂ।
ਉਹਦੀ ਏਦਾਂ ਨਹੀਂ ਹੋ ਸਕਦਾ ਕਦੀ, ਇਹ ਤੈਨੂੰ ਭੁਲੇਖਾ ਫੇਰ ਮੇਰਾ।
ਭੁਲੇਖਾ ਤੈਨੂੰ ਨਹੀਂ, ਮੈਨੂੰ ਪਤਾ ਨਾ।
ਜਦੋਂ ਤੈਨੂੰ ਕਿੱਦਾਂ ਪਤਾ?
ਤੂੰ ਤਾਂ ਡਰਦਾ ਇੰਨਾ।
ਕਿਤੋਂ?
ਦੌੜਾ ਫਿਰਦਾ ਉਹ ਜਿੱਦਾਂ ਕਿਤੇ ਖਰੇ ਕੀ।
ਜਦੋਂ ਮੈਂ ਉਹ ਘਰ 'ਚ ਹੁੰਦੀ ਆ ਨਾ, ਤੇ ਮੇਰੇ ਸਾਹਮਣੇ ਨੀਵੀਆਂ ਨਜ਼ਰਾਂ ਰੱਖਦੀ ਆ ਉਹ।
ਹਾਂ, ਰੱਖਦੀ ਆ, ਕੰਮ ਕਰ।
ਗੱਲਾਂ ਪਤਾ ਨਹੀਂ ਤੈਨੂੰ ਕਿਹਨੇ ਵਹਿਮ ਪਾ ਤਾ ਆ ਤੈਨੂੰ।
ਵਹਿਮ ਪਾ ਤਾ ਮੈਨੂੰ, ਮੇਰੇ ਡੇਲੇ ਹੈ ਨਹੀਂ ਨਾ।
ਕੀ ਡੇਲੇ? ਕੀ ਕਰਦਾ ਮੈਂ ਦੱਸ?
ਦੇਖਦੀ ਨਹੀਂ ਮੈਂ।
ਕੀ ਕਰਦਾ ਦੱਸ?
ਮਾਰ ਕਦੀ ਬਿਸਤਰੇ ਵਿਛਾ, ਕਦੀ ਉਹ ਕਰ, ਕਦੀ ਆਹ ਕਰ।
ਕਿਹੜਾ ਬਿਸਤਰਾ ਵਿਛਾ ਤਾ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ
ਦੌੜਾ ਫਿਰਦਾ ਕੱਪੜਿਆਂ ਦੀ ਤਹਿ ਲਾ ਲਾ ਕੇ।
ਕੱਪੜਿਆਂ ਦੀ ਤਹਿ ਲਾਉਣੀ ਮਾੜੀ ਗੱਲ ਆ?
ਫਿਰ ਡਰਦਾ ਹੀ ਲਾਉਣਾ।
ਲੈ ਦੱਸ। ਓਏ ਖਿਲਾਰਾ ਪਿਆ ਹੁੰਦਾ ਮੈਂ ਤਾਂ ਤਾਂ ਲਾਉਣਾ।
ਉਹ ਖਿਲਰੇ ਪਏ ਤੇ ਡਰਦਾ ਹੀ ਲਾਉਣਾ।
ਡਰਦਾ ਤਹਿ ਲਾਉਣਾ, ਤਹਿ ਲਾਉਣਾ ਕੀ ਹੋ ਜਾਣਾ ਆ? ਹੁਣ ਸਾਰੇ ਖਿਲਰੇ ਪਏ, ਹੁਣ ਤੇ ਮੈਂ ਲਾਈ ਨਹੀਂ। ਐਵੇਂ ਮਰੀ ਜਾਂਦੀ ਆ ਝੂਠ।
ਹੁਣ ਲਾ ਹਾਂ।
ਤੇ ਹੁਣ ਲਾ।
ਤੈਨੂੰ ਦੇਖਾਂ ਵੀ ਲਾਉਂਦੇ ਨੇ ਮੈਂ।
ਤੇ ਹੁਣ ਲਾਉਣੇ ਹੀ ਆ, ਮੈਂ ਥੱਲੇ ਚੱਲਾ ਆ ਮੈਂ।
ਹਾਂ।
ਮੈਂ ਤਾਂ ਆਪਣੀ
ਆਹ ਕੱਪੜੇ ਤੇ ਫੇਰ ਲਾ ਤਹਿ ਜਿੰਨੇ ਹੈਗੇ।
ਆ ਤਾਂ ਲਾਉਣੇ ਹੋਰ, ਉਹਤੋਂ ਡਰਦਾ ਮੈਂ, ਉਹਤੋਂ ਕਦੀ ਮੈਂ ਡਰ ਸਕਦਾ? ਮੈਨੂੰ ਉਹ ਵਿਚਾਰੀ ਕਹਿੰਦੀ ਨਹੀਂ ਕੋਈ, ਇੰਨੀ ਸ਼ਰੀਫ ਘਰ ਵਾਲੀ ਮੇਰੀ, ਇੰਨੀ ਮੈਨੂੰ ਨਾ ਕੁਛ ਕਹਿੰਦੀ ਵਿਚਾਰੀ।
ਬੱਲੇ, ਬੱਲੇ, ਤੂੰ ਵੀ ਸ਼ਰੀਫ ਹੈ ਨਾਲੇ।
ਵਿਚਾਰੀ ਗਊ ਆ ਜਿਹੜੀ ਮੈਨੂੰ ਲੱਭਤੀ ਹੈ, ਕਿਸਮਤ ਮੇਰੀ ਚ ਲਿਖੀ ਸੀ ਵਿਚਾਰੀ।
ਕਿਸਮਤ ਤੇਰੀ ਸੀ। ਡਰਦੇ ਤੇਰੇ ਪੱਗ ਨਿਕਲਦੇ ਆ।
ਹੈਂ?
ਉਹ ਡਰਦਾ ਤੂੰ ਤਾਂ ਥਰ ਥਰ ਕਰਦਾ।
ਬੀਬੀ, ਇਹ ਤੇਰੇ ਮਨ 'ਚ ਵਹਿਮ ਆ, ਮੈਂ ਕਦੀ ਜ਼ਿੰਦਗੀ 'ਚ ਕਿਸੇ ਤੋਂ ਡਰ ਨਹੀਂ ਸਕਦਾ, ਠੀਕ ਆ ਨਾ? ਮੇਰੇ ਕਰਮ।
ਵਹਿਮ ਕਿਉਂ ਆ? ਸਾਡੀਆਂ ਅੱਖਾਂ ਦੱਸਦੀਆਂ।
ਅੱਖਾਂ ਦੱਸਦੀਆਂ, ਤੂੰ ਡਰਦੀ।
ਮਾਰਦਾ ਗੱਲਾਂ ਜਿਹੜੀਆਂ।
ਤੂੰ ਡਰਦੀ ਹੋਏਗੀ ਭਾਪੇ ਤੋਂ, ਮੈਂ ਨਹੀਂ ਕਦੀ ਡਰਿਆ, ਠੀਕ ਆ?
ਹਾਂ।
ਗੱਲਾਂ ਮਾਰਦੀ ਫਿਰਦੀ, ਬਹੁਤੀ ਐਕਟਰਨੀ ਬਣਦੀ ਆ ਤੂੰ।
ਤੂੰ ਕੀ ਬਣਿਆ ਓਏ?
ਚੱਲ ਘਰੋਂ ਨਿਕਲ ਮੇਰੇ।
ਚੱਲ।
ਨਿਕਲ ਜਾ ਮੇਰੇ ਘਰੋਂ।
ਆਹ ਖੂੰਡਾ ਦੇਖ ਲੈ ਕਿੱਦਾਂ ਦਾ ਹੈ।
ਮੈਂ ਲਿਆ ਕੇ ਦਿੱਤਾ ਆ ਇਹ ਵੀ ਖੂੰਡਾ, ਠੀਕ ਆ?
ਲਿਆ ਕੇ ਦਿੱਤਾ।
ਗੱਲਾਂ ਮਾਰਦੀ ਆ। 500 ਰੁਪਏ ਦਾ, 500 ਰੁਪਇਆ ਦੇ ਮੇਰਾ ਜਿਹੜਾ ਮੈਂ ਖੂੰਡੀ ਲਿਆਂਦੀ ਆ।
ਕੋਈ ਦਿੰਨੀ ਆ ਸਾਲ।
ਦੇ ਮੈਨੂੰ, ਮੇਰਾ 500 ਚਾਹੀਦਾ।
500 ਰੁਪਈਆ।
ਜੇ ਮੇਰੀ ਕਦਰ ਹੀ ਨਹੀਂ ਕਰਨੀ ਤੇ ਮੈਂ ਖੂੰਡਾ
ਪਰਸੋਂ ਚੌਥ ਲਿਆ 500 ਰੁਪਈਆ।
ਜੇ ਮੇਰੀ ਕਦਰ ਹੀ ਨਹੀਂ ਕਰਨੀ ਤੇ ਮੈਂ ਖੂੰਡੀ, ਮੇਰਾ 500 ਦੇ, ਜੇ ਮੇਰੀ ਕਦਰ ਹੀ ਨਹੀਂ ਕਰਨੀ ਤੂੰ। ਦੱਸ।
ਪੈਸਿਆਂ ਨਾਲ ਹੀ ਆ ਨਾ ਫੇਰ।
ਪੈਸਿਆਂ ਨਾਲ।
ਮਤਲਬ ਹੈ ਨਾ।
ਕਦਰ ਕਰਕੇ ਰਾਜੀ ਨਹੀਂ ਤੂੰ ਕਿਸੇ ਦੀ।
ਹਾਂ।
ਤੈਨੂੰ ਤੂੰ ਕਿਸੇ ਦਾ ਲਿਹਾਜ਼ ਜਾਣਦੀ ਨਹੀਂ ਹੈਗੀ ਤੂੰ।
ਗੱਲਾਂ ਨਾ ਇੰਨੀਆਂ ਮਾਰ।
ਜਿੰਨਾ ਮਰਜ਼ੀ ਕਰ ਲੋ ਤੇਰੇ ਨਾਲ।
ਜਿੰਨਾ ਮਰਜ਼ੀ।
ਆਹ ਕੋਟੀ ਤੈਨੂੰ ਮੈਂ ਲਿਆ ਕੇ ਦਿੱਤੀ।
ਕਰਨਾ ਨਹੀਂ, ਪੁੰਨ ਕਰਨਾ, ਪੁੰਨ ਕਰਨਾ।
ਪੁੰਨ ਕਰ, ਪੁੰਨ ਹੀ ਆ। ਪੁੱਤ ਤੇਰਾ ਤੇ
ਮੈਂ ਘਰ ਦੀ ਮਾਲਕ ਆ।
ਕੀ ਮਾਲਕ ਆ? ਕੀ ਮਾਲਕ ਆ ਤੂੰ?
ਘਰ ਮੇਰਾ।
ਇਹ ਘਰ ਤੇ ਮੈਂ ਬਣਾਇਆ।
ਮਗਰੋਂ ਕੁੜੀ ਬੱਲੇ ਬੱਲੇ ਬਣਾਇਆ ਤੂੰ ਘਰ ਦੇ ਕਾ।
ਮੈਂ ਬਣਾਇਆ ਇਹ ਘਰ, ਠੀਕ ਆ? ਤੇਰਾ ਇਹ ਚ ਕੁਛ ਨਹੀਂ ਹੈਗਾ ਬੀਬੀ।
ਮੇਰੇ ਪੁੱਤ ਦਾ ਘਰ ਆ।
ਤੇਰੇ ਪੁੱਤ ਦਾ ਘਰ ਆ, ਤੇਰੇ ਪੁੱਤ ਨੂੰ ਵੀ ਕੱਢ ਦਿਆਂਗਾ ਤਾਂ ਤੈਨੂੰ ਵੀ ਕੱਢ ਦੂੰ।
ਮੇਰੇ ਪੁੱਤ ਨੂੰ ਕੱਢ ਸਕਦਾ? ਜੰਮਿਆ ਕੋਈ ਇਹੋ ਜਿਹਾ?
ਮੈਂ ਜੋ ਹੈਗਾ।
ਤੈਨੂੰ ਛਿੱਤਰ ਮਾਰ ਕੇ ਨਾ ਬਾਹਰ ਕੱਢੇਗਾ ਉਹ।
ਮੈਨੂੰ?
ਹਾਂ।
ਐਦਾਂ ਕੰਬਦਾ ਬਾਪੂ ਮੇਰੇ ਤੋਂ।
ਬੱਲੇ ਬੱਲੇ ਬੱਲੇ, ਪੁੱਛ ਲਈਂ ਮੈਨੂੰ ਬਾਪੂ ਨੂੰ ਆਣ ਕੇ ਕੰਬਦਾ।
ਪੁੱਛ ਲਈਂ।
ਚੱਲ ਠੀਕ ਹੈ।
ਉਹ ਤੇ ਮੇਰੇ ਤੋਂ ਪੁੱਛ ਕੇ ਅੰਦਰ ਵੜਦਾ ਕਿ ਮੈਂ ਆ ਜਾਵਾਂ।
ਬੱਲੇ ਓਏ, ਬੱਲੇ ਓਏ।
ਗੱਲਾਂ ਮਾਰ।
ਬੱਲੇ, ਮੇਰਾ ਪੁੱਤ ਮਾਲਕ ਹੈ।
ਗੱਡੀਆਂ ਮੇਰੀਆਂ, ਮੋਟਰਸਾਈਕਲ ਮੇਰੇ, ਕੋਠੀ ਮੇਰੀ। ਤੂੰ ਕੀ ਆ? ਸਬਜ਼ੀ ਛਿੱਲਿਆ ਕਰ। 5000 ਤਨਖਾਹ ਦੇਈ ਦੀ ਮਹੀਨੇ ਦੀ ਤੈਨੂੰ।
ਪੁੱਤ ਖਰੀਦੇ ਹੋਗਾ ਤਾਂ ਪਤਾ ਲੱਗੇ।
5000 ਤਨਖਾਹ ਦਵਾਂਗੇ ਤੈਨੂੰ।
5000, ਮੈਂ ਤੇਰੀ ਤਨਖਾਹ ਤੇ ਥੁੱਕਦੀ ਵੀ ਨਹੀਂ ਓਏ।
ਤਨਖਾਹ ਲਈ ਫਿਰਦਾ ਤੂੰ ਜਿਹੜੀ।
ਥੁੱਕਦੀ ਨਹੀਂ ਐ, ਐਵੇਂ ਨਹੀਂ ਥੁੱਕਦੀ।
ਨਹੀਂ, ਮੈਨੂੰ ਨੀ ਤਨਖਾਹ ਤੇਰੀ ਚਾਹੀਦੀ। ਕੰਮ ਕਰ ਜਾ ਕੇ ਉੱਧਰ।
ਓਹਲੇ ਤੇ ਫੇਰ ਬੜੇ ਮੰਗਦੀ ਪੈਸੇ ਤੇ 1000 ਰੁਪਈਆ।
ਇਹ ਬੱਲੇ, ਕਈ ਦਿੱਤੇ ਵੀ ਆ।
ਨਹੀਂ ਦਿੱਤੇ ਤੈਨੂੰ ਕਦੀ?
ਆਇਆ ਕਈ ਦਿੱਤੇ ਆ।
ਦੇਖ ਲੈ, ਹੈ ਵੀ ਇਹ ਹੁੰਦੇ ਨਿਗੁਰੇ ਬੰਦੇ, ਜਿਹੜੇ ਗੁਣ ਨਹੀਂ ਜਾਣਦੇ ਜਿਹੜੇ। ਹਜੇ ਕੱਲ੍ਹ ਪਰਸੋਂ ਤੈਨੂੰ ਮੈਂ 5000 ਜੇਬ 'ਚ ਪਾਇਆ ਪਰਦੇ ਨਾਲ।
ਬੱਲੇ, ਬੱਲੇ।
ਪਰ ਨਾ ਤੇਰੇ, ਤੂੰ ਨਹੀਂ ਤਾਰੀਫ ਕਰ ਸਕਦੀ ਪੋਤੇ ਆਪਣੇ ਦੀ। ਬੀਬੀ, ਮੈਂ ਕਿਹਾ ਛੋਟਾ ਪੋਤਾ ਚੰਗਾ ਕਿ ਮੈਂ?
ਝੂਠ ਕਾਹਤੇ ਬੋਲਦਾ ਇੰਨਾ? ਗੱਲ ਕਰ।
ਮੈਂ ਕਿਹਾ ਛੋਟਾ ਪੋਤਾ ਚੰਗਾ ਕਿ ਮੈਂ ਚੰਗਾ?
ਮੈਨੂੰ ਦੋਨੇ ਚੰਗੇ ਆ।
ਨਹੀਂ, ਇੱਕ ਕੋਈ ਜ਼ਿਆਦਾ ਦੱਸ ਨਾ।
ਨਹੀਂ, ਨਹੀਂ, ਉਹ ਤਾਂ ਐਵੇਂ ਜਾਣ ਕੇ ਕਰਦਾ ਰਹਿੰਦਾ ਸ਼ੁਗਲ ਨਾ ਉਹਦਾ। ਮੈਨੂੰ ਦੋਨੇ ਚੰਗੇ ਪੁੱਤ, ਮੇਰੇ ਪੋਤੇ ਬਹੁਤ ਚੰਗੇ।
ਚੰਗੇ ਆ?
ਮੈਂ ਬੜੀ ਲੋਕਾਂ ਨਾਲ ਤਾਰੀਫ ਕਰਦੀ ਹਾਂ ਕਿ ਮੇਰੇ ਪੋਤੇ ਬਹੁਤ ਚੰਗੇ ਆ। ਮੈਂ ਕੋਈ ਨਿਆਣਾ ਏਦਾਂ ਵੀ ਲਾਗੇ ਨਹੀਂ ਸਿਆਣੇ ਦੇ ਜਾਂਦਾ। ਤੇਰੇ ਪੋਤੇ ਬਹੁਤ ਚੰਗੇ, ਮੈਂ ਆਪਣੇ ਨਿਆਣਿਆਂ ਵਾਂਗ ਲਈ ਫਿਰਦੀ।
ਬੀਬੀ ਤੂੰ ਜਾਨ ਆ
ਤੁਹਾਡੇ ਦਿਲ 'ਚ ਭੁਲੇਖਾ ਆ।
ਨਹੀਂ, ਮਜ਼ਾਕ ਲੱਗੇ ਰਹੀਦਾ ਬੀਬੀ ਤੇਰੇ ਨਾਲ ਯਾਰ, ਤੂੰ ਤਾਂ ਸਾਡਾ ਸਾਰਾ ਕੁਛ ਆ।
ਨਹੀਂ, ਮਜ਼ਾਕ, ਮੇਰੇ ਵੀ ਮਜ਼ਾਕ ਆ। ਮੈਂ ਫਿਰ ਮੇਰਾ ਹੱਕ ਆ ਤੁਹਾਡੇ ਦਬਕੇ ਮਾਰਨਾ।
ਮੈਂ ਕਿਹਾ ਦਬ ਕੇ ਛਿੱਤਰ ਮਾਰ ਸਕਦੀ ਆ ਤੂੰ, ਤੈਨੂੰ ਨਾ ਆ ਕੋਈ। ਮੈਂ ਇੱਕ ਮਿੰਟ ਪਰਨਾ ਬੰਨ੍ਹ ਕੇ ਆਇਆ ਬੀਬੀ ਯਾਰ, ਹੈਂ, ਮੇਰਾ ਸਿਰ ਦੁਖਣ ਡਿਆ ਆ, ਹੈਂ। ਲਓ ਜੀ, ਜਸਮਨ ਜੀ ਹੁਣੀ ਆ ਚੁੱਕੇ ਆ। ਜਸਮਨ, ਦਾਦੀ ਕੀ ਕਹਿੰਦੇ, ਕੀ ਗੱਲ ਹੋਈ ਦਾਦੀ ਨਾਲ? ਹੈਂ ਜਸਮਨ?
ਦਾਦੀ ਨੂੰ ਕੱਚੀ ਪਾਤਾ।
ਕੀ ਕਹਿੰਦੇ ਦਾਦੀ? ਬੋਲ ਕੇ ਦੱਸੋ ਨਾ ਮਾੜਾ ਜਿਹਾ।
ਮੈਂ ਨਹੀਂ ਬੋਲਣਾ।
ਨਹੀਂ, ਮੈਨੂੰ ਬੋਲ ਕੇ ਦੱਸ ਦੇ, ਕੀ ਕਹਿੰਦੇ ਦਾਦੀ?
ਦਾਦੀ ਕਹਿੰਦੇ ਮੈਂ ਨਹੀਂ ਬੋਲਣਾ।
ਕੀ ਕਹਿੰਦੇ, ਕੱਚੀ ਆ? ਯਾਰ, ਇਹ ਤੇ ਬੜੀ ਮਾੜੀ ਗੱਲ ਕਹੀ ਦਾਦੀ ਨੇ ਫਿਰ, ਹੈਂ? ਏਦਾਂ ਕਿਉਂ ਕਿਹਾ? ਕੋਈ ਲੱਗਾ ਕਾਰਨ ਪਤਾ, ਕੋਈ ਲੱਗਾ ਇਹਦਾ? ਇਹਦਾ ਕੋਈ ਕਾਰਨ ਪਤਾ ਲੱਗ ਸਕਿਆ ਜਸਮਨ? ਹੈਂ ਜਸਮਨ? ਚੱਲ ਦਾਦੀ ਕੋਲ ਚਲੀਏ, ਬੀਬੀ ਕੋਲ ਚਲੀਏ। ਆਏ, ਬੀਬੀ ਨੂੰ ਛੇੜੀਏ ਜਾ ਕੇ। ਚਲੋ ਫਿਰ, ਚਲੋ, ਚਲੋ ਬੀਬੀ ਕੋਲ, ਉੱਠੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਚਲੋ, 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 ਚਲੋ ਬੀਬੀ ਕੋਲ ਚਲੋ, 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 ਚਲੋ।
ਬੀਬੀ ਨੂੰ ਕਹਿਣਾ।
ਚਲੋ, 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 ਬੀਬੀ ਕੋਲ ਚਲੋ, ਚਲੋ, ਚਲੋ। ਬੀਬੀ ਕੋਲ ਚਲੋ, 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 ਆ ਗਿਆ ਜਸਮਨ ਬੀਬੀ ਕੋਲ। ਉੱਥੇ ਬੈਠੋ ਬੀਬੀ।
ਆ ਗਿਆ, ਆ ਗਿਆ, ਆ ਗਿਆ।
ਆਏ।
ਉਹਦੇ ਚ ਫਿਰ ਕੀ ਕੱਢ ਕੇ ਖਾਣ ਡਏ, ਡੱਬੇ 'ਚ ਕੀ ਸੀਗਾ?
ਕੀ ਕੱਢ ਕੇ ਖਾਣੇ ਜਸਮਨ ਉੱਧਰ ਡੱਬੇ ਚੋਂ?
ਉਹਦੇ 'ਚ ਪਤਾ ਨਹੀਂ ਕੀ ਸੀ।
ਆ ਜਾਓ, ਆ ਜਾਓ, ਬਹਿ ਜਾਓ ਬੀਬੀ ਲਾਗੇ ਬਹਿ ਜਾਓ, ਛੇਤੀ ਆ ਜਾਓ।
ਆ ਜਾ।
ਆ ਪੁੱਛ ਹੁਣ ਦਾਦੀ ਨੂੰ, ਕਹਿ ਕੱਚੀ ਕਿਉਂ ਕਹੀ ਮੈਨੂੰ?
ਦਾਦੀ ਕੱਚੀ ਕਿਉਂ ਕਹੀ ਹੈ?
ਹਾਂ। ਤੂੰ ਦਾਦੀ ਨੂੰ ਬੁਲਾਇਆ ਨਹੀਂ ਅੱਜ?
ਨਾ।
ਸਤਿ ਸ੍ਰੀ ਅਕਾਲ ਬੁਲਾਓ ਨਾ, ਮੱਥਾ ਟੇਕੋ, ਚਲੋ ਆ ਜਾਓ ਛੇਤੀ ਛੇਤੀ ਛੇਤੀ।
ਨਹੀਂ।
ਕਿਉਂ ਨਹੀਂ ਟੇਕਣਾ?
ਕਹਿੰਦਾ ਰੋਟੀ ਪਕਾ ਜਾ ਕੇ ਰਸੋਈ 'ਚ।
ਓ।
ਕਿਹਨੂੰ ਕਹਿੰਦਾ?
ਮੰਮੀ ਇਹਦੀ ਪਕਾਈ, ਮੈਂ ਕਿਹਾ ਪਕਾਉਣ ਡਈ ਮੰਮੀ।
ਮੈਂ ਨਾ ਬੀਬੀ ਨੂੰ ਲਾਇਆ ਕਰੋ ਰੋਟੀ ਪਕਾਉਣ। ਆ ਬਥੇਰਾ ਕਿੰਨਾ ਵਿਹਲੀ ਰਹਿੰਦੀ ਐ ਸਾਰੀ ਦਿਹਾੜੀ, ਇਹ ਰੋਟੀ ਪਕਾਉਣ ਲਾਇਆ ਕਰੋ ਇਹਨੂੰ।
ਹੈਂ, ਇੱਥੇ ਬਹਿ ਕੇ ਰੋਟੀ ਖਾ ਲਈਏ, ਇਹ ਨਹੀਂ ਕੋਈ ਕੰਮ ਹੋਣਾ ਸਾਡੇ ਇੱਥੇ। ਕੰਮ ਕਰਨਾ ਹੀ ਪੈਣਾ ਜੇ ਇੱਥੇ ਰੋਟੀ ਖਾਣੀ ਨਾ ਸਾਡੇ।
ਕੋਈ ਗਲ ਨਹੀਂ।
ਜਸਮਨ, ਬੀਬੀ ਨੂੰ ਕਹਿ, ਬੀਬੀ, ਰਾਤ ਨੂੰ ਸਾਗ ਨਹੀਂ ਖਾਈਦਾ।
ਰਾਤ ਨੂੰ ਸਾਗ ਨਹੀਂ ਖਾਈਦਾ।
ਕਹਿ ਮਾੜਾ ਮੋਟਾ ਦੇਖ ਲਿਆ ਕਰੋ।
ਮਾੜਾ ਮੋਟਾ ਦੇਖ ਲਿਆ ਕਰੋ।
ਕਿੰਨਾ ਕੁ ਸਮਝਾਈਏ?
ਕਿੰਨਾ ਕੁ ਸਮਝਾਈਏ?
ਕੋਈ ਮਾੜਾ ਮੋਟਾ ਆਪਣਾ ਦਿਮਾਗ ਵੀ ਲਾ ਲਿਆ ਕਰੋ ਬੀਬੀ। ਪੁੱਤ ਡਿੱਗ ਜਾਣਾ, ਇੱਧਰ ਨੂੰ ਆ ਜਾ, ਡਿੱਗ ਨਾ, ਅੱਗੇ ਆ। ਅੱਗੇ ਇੱਥੇ ਆ ਜਾ, ਇੱਥੇ ਆ ਜਾ, ਬੀਬੀ ਲਾਗੇ ਆ ਜਾ, ਆ ਜਾ, ਆ ਜਾ, ਆ ਜਾ। ਓਏ ਹੋ ਹੋ, ਓ ਹੋ ਹੋ, ਭਾਰੀ ਕਰ ਦੇ ਫਿਰ ਮੈਨੂੰ, ਭਾਰੀ ਕਰ ਦੇ। ਹਾਂ, ਇੱਕ ਹੋਰ ਕਰ ਦੇ। Love you.
ਭੜਭੁੰਜੀ ਕੌਣ ਹੈ?
ਭੜਭੁੰਜੀ ਕੌਣ ਆ?
ਪਤਾ ਨਹੀਂ ਕੌਣ ਹੈ।
ਕੌਣ ਆ ਜਸਮਨ ਭੜਭੁੰਜੀ?
ਮਾਂ ਤੇਰੀ।
ਓਏ, ਓ ਡਿੱਗ ਨਾ ਜਾਈਂ ਪੁੱਤ, ਇੱਧਰ ਅੱਗੇ ਆ ਜਾ, ਡਿੱਗ ਜਾਣਾ, ਇੱਧਰ ਆ ਜਾ, ਅੱਗੇ ਆ ਜਾ। ਆਹ ਜਿਹੜਾ ਨਾ ਟਾਈਮ ਹੈ, ਸਭ ਤੋਂ ਸੋਹਣਾ ਟਾਈਮ ਆ। ਜਸਮਨ ਭਾਰੀ ਕਰ ਦੇ, ਕਰ ਦੇ, ਕਰ ਦੇ। ਆਏ ਨੀ, love you.
Love you too. ਪਾਪਾ, ਜਸਮਨ ਨੇ ਕਹਿੰਦਾ ਜਸਮਨ ਆਪ ਪਤੰਗ ਚੜਾਇਆ।
ਚੱਲ ਬੀਬੀ ਕਹਿ ਦੇ ਫਿਰ ਆਡੀਅੰਸ ਨੂੰ, ਕਹਿ ਸਵੇਰੇ ਮਿਲਦੇ ਆ।
ਭੌਂਕਦਾ ਕੁੱਤੇ ਵਾਂਗ ਤੇਰਾ ਪਾਪਾ।
ਕਹਿ ਬੀਬੀ ਏਦਾਂ ਨਹੀਂ ਬੋਲੀਦਾ।
ਬੇਬੀ, ਏਦਾਂ ਨਹੀਂ ਬੋਲੀਦਾ।
ਹਾਂ ਬੀਬੀ, ਪੜ੍ਹਿਆਂ ਲਿਖਿਆਂ ਵਾਲੀ ਗੱਲ ਕਰੀ।
ਪੜ੍ਹਿਆ ਲਿਖਿਆ।
ਕਹਿ ਪੜ੍ਹਿਆਂ ਲਿਖਿਆਂ ਵਾਲੀ ਗੱਲ ਕਰੀਦੀ ਆ।
ਪੜ੍ਹੇ ਲਿਖਿਆਂ ਵੀ ਗੱਲ ਕਰੀਦਾ।
ਅਸੀਂ ਅਨਪੜ੍ਹ।
ਬੀਬੀ ਕਹਿੰਦੀ ਅਸੀਂ ਅਨਪੜ੍ਹ ਆ।
ਅਸੀਂ ਅਨਪੜ੍ਹ।
ਅਸੀਂ ਅਨਪੜ੍ਹ, ਤੁਸੀਂ ਪੜ੍ਹੇ ਭਾਈ।
ਕਹਿ ਫਿਰ ਰਹੋ ਅਨਪੜ੍ਹ।
ਕਹਿ ਰਹੋ ਅਨਪੜ੍ਹ ਕੱਚੀ।
ਹਾਂ, ਕੱਚੀ। ਬੀਬੀ ਨਾਲ ਕੱਚੀ ਕਰ ਦੇ, ਬੀਬੀ ਨਾਲ ਜਾ ਕੱਚੀ ਕਰ ਦੇ, ਜਾ, ਜਾ। ਬੀਬੀ ਨਾਲ ਕੱਚੀ ਕਰ ਜਾ ਕੇ। ਕਹਿ ਕੱਚੀ।
ਕੱਚੀ।
ਕੱਚੀ, ਕੱਚੀ।
ਕੱਚੀ ਕਰ ਦੇ, ਉਂਗਲ ਨਾਲ ਕਰ ਦੇ। ਇਹ ਆ ਪੈ ਗਈ ਕੱਚੀ ਦਾਦੀ ਪੋਤੇ ਦੀ, ਦਾਦੀ ਪੜਪੋਤੇ ਦੀ।
ਕੱਚੀ।
ਕੱਚੀ।
ਕਹਿ ਬੀਬੀ।
ਬੀਬੀ।
ਅੱਜ ਤੋਂ ਬਾਅਦ ਮੈਂ ਨਹੀਂ ਤੁਹਾਨੂੰ ਬੁਲਾਉਣਾ। ਕਹਿ ਮੈਂ ਨਹੀਂ ਬੁਲਾਉਣਾ ਅੱਜ ਤੋਂ ਬਾਅਦ।
ਮੈਂ ਨਹੀਂ ਬੁਲਾਉਣਾ ਅੱਜ ਤੋਂ ਬਾਅਦ।
ਬਥੇਰਾ ਹੋ ਗਿਆ, ਕਹਿ ਪਿਆਰ।
ਬਥੇਰਾ ਹੋ ਗਿਆ ਤੇ ਪਿਆਰ।
ਹਾਂ, ਕਹਿ ਤਾਂ ਕਿਹੜੀ ਕਦਰ ਕਰਦੇ?
ਬੁਲਾਉਣਾ ਹੋਰ, ਕਿਹਨੂੰ ਬੁਲਾਉਣਾ?
ਕਹਿ ਮੈਂ ਬੁਲਾਉਂਗਾ ਕਿਸੇ ਹੋਰ ਬੀਬੀ ਨੂੰ ਬੁਲਾਉਂਗਾ, ਕਹਿ ਨਿਊ ਬੀਬੀ ਨੂੰ।
ਨਿਊ ਬੀਬੀ ਨੂੰ।
ਤੁਹਾਨੂੰ ਨਹੀਂ ਬੁਲਾਉਣਾ ਕਹਿ।
ਤੁਹਾਨੂੰ ਨਹੀਂ ਬੁਲਾਉਣਾ।
ਕਿਹੜੀ ਬੀਬੀ ਨੂੰ ਬੁਲਾਉਣਾ, ਕਿਹੜੀ ਬੀਬੀ ਨੂੰ ਬੁਲਾਉਣਾ?
ਆ।
ਆਏ, ਇਹਨੂੰ ਬੁਲਾਉਣਾ? ਹਾਏ, ਜਾ ਫੇਰ ਜੱਫੀ ਪਾ ਲਾ।
ਨਹੀਂ, ਮੈਂ ਠਹਿਰ ਕੇ ਕਰਦੀ।
ਠਹਿਰ ਕੇ ਪਾਉਣੀ ਆ।